ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਹੁਣ ਰਾਹਤ ਮਿਲੀ ਏ। ਬੀਤੇ ਦਿਨੀ ਪੰਜਾਬ ਦੀਆਂ ਸਰਕਾਰੀ ਬੱਸਾਂ ਦੇ ਡਰਾਈਵਰਾਂ ਅਤੇ ਕੰਡਕਟਰਾਂ ਨੇ ਐਲਾਨ ਕੀਤਾ ਸੀ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਵਾਧੂ ਸਵਾਰੀ ਨਹੀਂ ਬਿਠਾਈ ਜਾਵੇਗੀ, ਪਰ ਹੁਣ ਇਹਨਾਂ ਨਿਯਮਾਂ ਵਿੱਚ ਡਰਾਈਵਰਾਂ ਅਤੇ ਕੰਡਕਟਰਾਂ ਨੇ ਢਿੱਲ ਦਿੱਤੀ ਹੈ। ਜੀ ਹਾਂ, ਹੁਣ ਸਰਕਾਰੀ ਬੱਸਾਂ 'ਚ ਤੈਅ ਸੀਟਾਂ ਤੋਂ ਵਾਧੂ ਸਵਾਰੀਆਂ ਬਿਠਾਈਆਂ ਜਾਣਗੀਆਂ। ਦਰਅਸਲ ਲੋਕਾਂ ਦੀ ਸੜਕਾਂ ਤੇ ਹੋ ਰਹੀ ਖੱਜਲ ਖੁਆਰੀ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਰੋਡਵੇਜ਼, ਪਨਬੱਸ ਅਤੇ PRTC contract worker union Punjab ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਸਿਰਫ ਪੰਜਾਬ 'ਚ ਚੱਲਣ ਵਾਲੇ ਰੂਟਾਂ ਤੇ ਹੀ ਉਹ 52 ਸਵਾਰੀਆਂ ਤੋਂ ਵੱਧ ਦੀਆਂ ਸਵਾਰੀਆਂ ਬਿਠਾਉਣਗੇ। ਉਹਨਾਂ ਕਿਹਾ ਹੈ ਕਿ ਇਹਨਾਂ ਵਾਧੂ ਸਵਾਰੀਆਂ 'ਚ ਸਕੂਲ ਕਾਲਜਾਂ ਦੇ ਬੱਚੇ ਅਤੇ ਹੋਰ ਜ਼ਰੂਰੀ ਕੰਮਾਂ ਵਾਲੇ ਲੋਕ ਸ਼ਾਮਿਲ ਹੋਣਗੇ ਤੇ ਲੋਕਾਂ ਨੂੰ ਇਹ ਸਹੂਲਤ ਸਿਰਫ ਸਵੇਰੇ ਅਤੇ ਸ਼ਾਮ ਵਾਲੇ ਰੂਟਾਂ ਤੇ ਉਪਲਬਧ ਹੋਵੇਗੀ, ਯਾਨੀ ਕਿ ਦਿਨ ਵਿੱਚ 52 ਸਵਾਰੀਆਂ ਤੋਂ ਵੱਧ ਸਵਾਰੀਆਂ ਬੱਸਾਂ 'ਚ ਨਹੀਂ ਬਿਠਾਈਆਂ ਜਾਣਗੀਆਂ।
ਜਿਹੜੀ ਵੀ ਗੱਡੀ ਕੋਈ ਆਉਂਦੀ ਆ, ਉਹਦੀ ਲਿਮਟ ਹੁੰਦੀ ਆ, ਉਮਰ ਹੁੰਦੀ ਆ 15 ਸਾਲ, ਸਕੂਟਰ, ਮੋਟਰਸਾਈਕਲ, ਬੱਸ, ਜਿਹੜੀ ਵੀ ਚੀਜ਼ ਆਉਂਦੀ ਆ, ਔਰ ਉਹਦੀ ਸੀਟਿੰਗ ਕਪੈਸਿਟੀ ਹੁੰਦੀ ਆ। ਜੇ ਮੋਟਰਸਾਈਕਲ ਆ ਤੇ ਉੱਤੇ ਦੋ ਸਵਾਰੀਆਂ, ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ, ਪੰਜ ਵਾਲੀ ਵੀ ਆ, ਤੇ ਬੱਸ ਵੀ ਜਿਹੜੀ ਆ ਉਹ 52 ਸੀਟਡ ਆ ਜਨਾਬ। ਤੇ ਉਹਦੇ ਦੇ ਬਾਬਤ ਸਾਡੇ ਨਾਲ ਜਿਹੜੀ ਸਵਾਰੀ ਹੈ ਉਹ ਮੂਲੋਂ ਜ਼ਿਆਦਾ ਹੋ ਜਾਂਦੀ, ਜਿਹਦੇ 'ਚ 90 ਸਵਾਰੀਆਂ, 85 ਸਵਾਰੀਆਂ, 100 ਸਵਾਰੀਆਂ ਵੀ ਹੋ ਜਾਂਦੀਆਂ। ਤੇ ਹਾਦਸੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ। ਕਦੀ ਟਾਇਰ ਪਾਟ ਗਏ, ਕਦੀ ਗੱਡੀ ਐਕਸੀਡੈਂਟ ਹੋ ਗਈ, ਕਦੀ ਮਤਲਬ ਵੀ ਅਨਬੈਲੈਂਸ ਹੋ ਗਈ, ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਝੱਲਣਾ ਪੈਂਦਾ, ਡਰਾਈਵਰ ਨੂੰ, ਕੰਡਕਟਰ ਨੂੰ। ਉਹ ਬਿਪਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ। ਇਹਦੇ ਕਰਕੇ ਫੈਸਲਾ ਲਿਆ ਇਹ ਵੀ ਅਸੀਂ ਸਵਾਰੀਆਂ ਹੀ ਉਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ, ਇੱਕ ਸੀਟ ਤੇ ਇੱਕ ਸਵਾਰੀ। ਹੁਣ ਕੀ ਹੋਇਆ ਆ ਵੀ ਸਾਡੀ 14, 15, 16 ਦੀ ਹੜਤਾਲ ਆ 3 ਦਿਨ ਦੀ, ਜਿਹੜਾ ਉਹ ਸਟੈਂਡ ਅਪ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ। ਪਿੱਛੇ ਜੇ ਸਾਡੀ ਮੀਟਿੰਗ ਹੋਈ ਹੈ, ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ। ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹੀ ਜਿਹੀ ਮੋਹਲਤ ਦਿਓ ਵੀ ਅਸੀਂ ਨਵੇਂ ਆਏ ਹਾਂ, ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। 8 ਤਰੀਕ ਦੀ ਮੀਟਿੰਗ ਮਿਲੀ ਹੈ ਸਾਨੂੰ ਮੁੱਖ ਮੰਤਰੀ ਪੰਜਾਬ ਦੀ। ਪਹਿਲਾਂ 1 ਤਰੀਕ ਦੀ ਸੀ, ਉਹ ਉਹਨਾਂ ਨੇ 8 ਕਰਤੀ। ਖੈਰ ਮੀਟਿੰਗ ਕਰਾਂਗੇ, ਅਸੀਂ ਭੱਜਦੇ ਨਹੀਂ ਗੇ। ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ, ਸਟੂਡੈਂਟ ਨੇ, ਸਕੂਲੇ ਜਾਣ ਵਾਲੇ ਬੱਚੇ, ਜਾਂ ਕੋਈ ਪੇਸ਼ੈਂਟ ਹੈ ਜਿਹੜਾ ਕੋਈ ਪਹਿਲੇ ਟਾਈਮਾਂ 'ਤੇ ਜਿਨ੍ਹਾਂ ਨੇ ਜਾਣਾ ਹੁੰਦਾ ਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ PGI ਵਗੈਰਾ ਜਾਂ ਕਿਤੇ ਬਾਹਰ, ਉਹਨਾਂ ਨੂੰ ਅਸੀਂ ਇੰਨੀ ਕੁ ਰਿਆਇਤ ਦਿੱਤੀ ਹੈ ਵੀ ਜੇ ਪਹਿਲੇ ਟਾਈਮਾਂ 'ਤੇ ਲਾਸਟ ਟਾਈਮ ਜਦੋਂ ਕੋਈ ਜਿਹੜੇ ਬੱਸ ਪਾਸੇ ਨੂੰ ਬੱਸ ਹੀ ਨਹੀਂ ਕੋਈ ਜਾਂਦੀ ਹੋਰ, ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜ੍ਹੀ ਹੈ, ਤੇ ਉਹਨਾਂ ਨੂੰ ਰਿਆਇਤ ਦਿੱਤੀ ਹੈ ਥੋੜ੍ਹੀ ਜਿਹੀ ਵੀ ਭਾਈ ਉਹਨਾਂ ਨੂੰ ਪਹੁੰਚਾਵਾਂਗੇ ਟਿਕਾਣੇ, ਅਸੀਂ ਕੋਈ ਕਿਸੇ ਦੇ ਦੁਸ਼ਮਣ ਨਹੀਂ ਗੇ, ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਬੱਚੇ ਨੇ, ਇਸ ਕਰਕੇ ਅਸੀਂ ਥੋੜ੍ਹੀ ਰਿਆਇਤ ਦਿੱਤੀ ਹੈ ਜੀ।
ਵੀ ਜੇ ਕੋਈ 10, 5, 7, 10 ਸਵਾਰੀਆਂ ਚੜ੍ਹ ਜਾਂਦੀਆਂ, ਬੱਚੇ ਚੜ੍ਹ ਜਾਂਦੇ ਆ ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ, ਉਹਨੂੰ ਅਸੀਂ ਚੜ੍ਹਾਵਾਂਗੇ। ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ 52 ਹੀ ਨੇ ਜੀ।
ਦਰਅਸਲ ਕੰਟਰੈਕਟ ਵਰਕਰ ਯੂਨੀਅਨ ਦਾ ਤਰਕ ਹੈ ਕਿ ਬਾਹਰੀ ਸੂਬਿਆਂ ਵਿੱਚ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਂਦੇ ਨੇ ਅਤੇ ਉਹਨਾਂ ਤੇ ਓਵਰਲੋਡਿੰਗ ਲਈ ਜੁਰਮਾਨੇ ਲਗਾਏ ਜਾਂਦੇ ਨੇ, ਜਿਸ ਕਾਰਨ ਉਹਨਾਂ ਨੇ ਸਿਰਫ ਪੰਜਾਬ ਵਿੱਚ ਹੀ ਇਹ ਫੈਸਲਾ ਲਾਗੂ ਕੀਤਾ ਹੈ, ਜਦਕਿ ਪੰਜਾਬ ਤੋਂ ਬਾਹਰ ਜਾਣ ਵਾਲੇ ਰੂਟਾਂ ਤੇ ਜਿੰਨੀਆਂ ਸੀਟਾਂ ਓਨੀਆਂ ਸਵਾਰੀਆਂ ਦਾ ਰੂਲ ਪਹਿਲਾਂ ਦੀ ਤਰ੍ਹਾਂ ਲਾਗੂ ਰਹੇਗਾ।
ਐਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ। ਬਾਕੀ ਜਿਹੜੀਆਂ ਹੁਣ J&K ਆਪਣਾ ਸਟੇਟ ਹੈ ਜੀ, ਉੱਥੇ ਜੱਜ ਖਲੋਂਦੇ ਨੇ ਸੜਕਾਂ ਤੇ, ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ। ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ, ਜਿੰਨੀਆਂ ਸਵਾਰੀਆਂ ਨੇ ਪਰ ਸਵਾਰੀ 200 ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ, ਉਹ ਚਲਾਨ ਕਰਦੇ ਨੇ ਬਾਹਰਲੀ ਸਟੇਟ ਵਾਲੇ। ਉੱਥੇ ਨਹੀਂ, ਬਾਹਰਲੀਆਂ ਸਟੇਟਾਂ 'ਚ ਨਹੀਂ। ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ, ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ। ਜਿੱਦਾਂ 1200 1250 ਬੱਸਾਂ ਜਿਹੜੀਆਂ ਨੇ ਉਹ PRTC ਕੋਲ ਆ, ਸਾਡੇ ਕੋਲ 2407 ਦਾ ਫਲੀਟ ਆ, ਪਰ ਉਹ ਪੂਰਾ ਨਹੀਂ ਹੈਗਾ। ਇਹ 1947 ਵੇਲੇ ਜਦੋਂ ਬਣਿਆ ਸੀ ਉਦੋਂ ਇੰਨਾ ਕੁ ਸੀਗੀਆਂ ਬੱਸਾਂ। ਹੁਣ ਤਾਂ ਜਨਤਾ ਬਹੁਤ ਹੋ ਗਈ, ਆਬਾਦੀ ਬਹੁਤ ਜ਼ਿਆਦਾ ਹੋ ਗਈ। ਆਬਾਦੀ ਦੇ ਹਿਸਾਬ ਨਾਲ ਜੇ 10,000 ਨਵੀਂ ਬੱਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਵੀ ਉਹ ਕਵਰ ਨਹੀਂ ਕਰ ਸਕਦੇ। ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬੱਸਾਂ ਹੋਰ ਪਾਵੇ। ਜੇ ਬੱਸਾਂ ਪੈਣਗੀਆਂ ਤੇ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ 'ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਜੀ, ਸਾਡਾ ਤੇ ਕੋਈ।
ਤੁਸੀਂ ਦੱਸਿਆ ਜਿਹੜਾ
ਹੁਣ ਮਜਬੂਰੀ ਤੇ ਇਹ ਹੈ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ ਉਹ ਡਰਾਈਵਰ ਤੇ ਕੰਡਕਟਰ ਦਾ ਹੁੰਦਾ, ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ, ਮਹਿਕਮਾ ਨੀਗਾ ਭਰਦਾ। ਪਰ ਜੇ ਕਿਤੇ ਲੋਕਾਂ ਵਾਸਤੇ ਸਾਨੂੰ ਇੰਨਾ ਕਰਨਾ ਪਊਗਾ ਫਿਰ ਅਸੀਂ ਭਰ ਵੀ ਦਿਆਂਗੇ ਜੀ। ਜਿਹੜਾ ਕੋਈ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ, ਜਿਹਦੀਆਂ ਵਿਚਾਰੇ ਦੀਆਂ ਲੱਤਾਂ ਹੀ ਨਹੀਂ ਕੰਮ ਕਰਨ ਡੀਆਂ, ਜੇ ਉਹਨੂੰ ਚੜ੍ਹਾਉਣਾ ਪੈਂਦਾ ਜਾਂ ਕੋਈ ਕੈਂਸਰ ਪੇਸ਼ੈਂਟ ਕੋਈ PGI ਤੋਂ ਆਉਂਦਾ, ਤੇ ਜੇ ਕੋਈ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾ ਨਹੀਂ ਜੀ ਖਾਂਦਾ ਕਿ ਕੋਈ ਬੱਸ ਸੀਸਾਂ ਥੋੜ੍ਹੀ ਲੈਣੀਆਂ।
ਇੱਕ ਰਾਹਤ ਦਿੱਤੀ ਗਈ ਤੁਹਾਡੇ ਵੱਲੋਂ।
ਹਾਂਜੀ, ਰਾਹਤ ਦਿੱਤੀ ਹੈ ਜੀ, ਪਰ ਇਹਨੂੰ ਮਜਬੂਰੀ ਨਾ ਸਮਝ ਲਵੇ ਕੋਈ ਬੰਦਾ ਧੱਕੇ ਨਾਲ ਕੋਈ ਸਾਡੇ ਨਾਲ ਕੋਈ ਡਰਾਈਵਰ ਕੰਡਕਟਰ ਨਾਲ ਕੋਈ ਝਗੜਾ ਕਰਨ ਲੱਗੇ, ਉਹ ਨਹੀਂ ਹੋਣ ਦੇਣਾ। ਉਹ ਬਕਾਇਦਾ ਉਹੀ ਧਾਰਾ ਲੱਗੂਗੀ, ਉੱਤੇ ਪਰਚਾ ਕਰਾਵਾਂਗੇ ਜੇ ਕੋਈ ਸਾਡੇ ਡਰਾਈਵਰ ਕੰਡਕਟਰ ਨਾਲ ਲੜਾਈ ਝਗੜਾ ਕਰੂਗਾ। ਤੇ
ਕਿੰਨੀ ਦੇਰ ਤੱਕ ਰਾਹਤ ਹੈ ਇਹ ਵਾਲੀ ਹੈਗੀ?
ਰਾਹਤ ਹੀ ਹੈ ਜੀ, ਇਹ ਕਾਨੂੰਨ ਹੈ, ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ। ਕਾਨੂੰਨ ਮੁਤਾਬਕ 52 ਸਵਾਰੀਆਂ ਬਹਿਣੀਆਂ, ਜੇ 52 ਸੀਟਡ ਆ 52, ਜੇ 28 ਆ 48 ਆ, ਜਿੰਨੀਆਂ ਸੀਟਾਂ ਵਾਲੀ ਗੱਡੀ ਆ ਉਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਤੇ।
ਤਾਂ ਦੱਸ ਦਈਏ ਕਿ ਕੰਟਰੈਕਟ ਵਰਕਰ ਯੂਨੀਅਨ ਨੇ ਪਿਛਲੇ ਦਿਨੀ ਇਹ ਐਲਾਨ ਕੀਤਾ ਸੀ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਵਾਧੂ ਸਵਾਰੀ ਨਹੀਂ ਚੜ੍ਹਾਈ ਜਾਵੇਗੀ, ਜਦਕਿ ਅਕਸਰ ਦੇਖਿਆ ਗਿਆ ਕਿ ਮਹਿਲਾਵਾਂ ਅਤੇ ਹੋਰਨਾਂ ਸਰਕਾਰੀ ਵਿਭਾਗਾਂ ਨੂੰ ਬੱਸ 'ਚ ਮੁਫਤ ਸਫ਼ਰ ਹੋਣ ਦੇ ਚੱਲਦਿਆਂ ਖਾਸ ਕਰਕੇ ਸਰਕਾਰੀ ਬੱਸਾਂ 'ਚ ਲੋੜ ਤੋਂ ਜ਼ਿਆਦਾ ਸਵਾਰੀਆਂ ਹੁੰਦੀਆਂ ਨੇ, ਜਿਸ ਕਾਰਨ ਕਈ ਵਾਰੀ ਓਵਰਲੋਡਿੰਗ ਕਾਰਨ ਬੱਸਾਂ ਹਾਦਸੇ ਦਾ ਸ਼ਿਕਾਰ ਵੀ ਹੁੰਦੀਆਂ ਸੀ ਅਤੇ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਬੀਤੇ ਦਿਨੀ ਕੰਟਰੈਕਟ ਵਰਕਰ ਯੂਨੀਅਨ ਨੇ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਦਾ ਫਾਰਮੂਲਾ ਲਾਗੂ ਕੀਤਾ ਸੀ। ਪਰ ਫਿਲਹਾਲ ਲਈ ਹੁਣ ਕੰਟਰੈਕਟ ਵਰਕਰ ਯੂਨੀਅਨ ਨੇ ਇਹਨਾਂ ਨਿਯਮਾਂ ਵਿੱਚ ਥੋੜ੍ਹੀ ਬਹੁਤ ਢਿੱਲ ਦਿੱਤੀ ਹੈ, ਜਿਸ ਨਾਲ ਸਵਾਰੀਆਂ ਨੂੰ ਥੋੜ੍ਹੀ ਬਹੁਤ ਰਾਹਤ ਵੀ ਜ਼ਰੂਰ ਮਿਲੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.